ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਤੁਹਾਡਾ ਦੋਸਤ ਤੇ ਹੋਸਟ ਜੌਲੀ ਗਰਗ ਪੇਂਡੂ ਆਸਟਰੇਲੀਆ ਦੇ ਸਟੂਡੀਓ ਤੋਂ। ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਖਾਸ ਮੁਲਾਕਾਤ ਇੱਕ ਐਡਲੇਡ ਦੇ ਸੰਗਤ ਦੇ ਨਾਲ, ਐਡਲੇਡ ਦੇ ਮਾਤਾ ਦੇ ਭਗਤਾਂ ਨਾਲ, ਜਿੰਨੇ ਕਿ ਮਾਤਾ ਦੀ ਇੱਕ ਵਿਸ਼ਾਲ ਚੌਂਕੀ ਕਰਵਾ ਰਹੇ ਨੇ ਜੀ, ਤੇ ਉਹਦੇ ਲਈ ਇਹ ਇੰਡੀਆ ਤੋਂ ਇੱਕ ਬਹੁਤ ਹੀ ਮਸ਼ਹੂਰ ਸਿੰਗਰ ਜਿਹੜੇ ਕਿ ਰੌਸ਼ਨ ਪ੍ਰਿੰਸ ਨੂੰ ਲੈ ਕੇ ਆ ਰਹੇ ਨੇ ਜੀ। ਬਹੁਤ ਜਲਦੀ ਇਹ ਇਵੈਂਟ ਹੋਣ ਜਾ ਰਿਹਾ ਹੈ, ਇਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਤਾਂ ਆਪਾਂ ਸਵਾਗਤ ਕਰਦੇ ਹਾਂ ਆਪਣੇ ਸਟੂਡੀਓ ਦੇ ਵਿੱਚ ਮਾਤਾ ਦੇ ਭਗਤਾਂ ਦਾ। ਮੈਂ ਕਿਉਂ ਕਹਿੰਦਾ ਜੀ ਮਾਤਾ ਦੇ ਭਗਤ, ਕਿਉਂਕਿ ਇਹਨਾਂ ਇਹਨਾਂ ਤੋਂ ਇਹ ਵੀ ਜਾਣਾਂਗੇ ਕਿ ਇਹਨਾਂ ਦੇ ਪੋਸਟਰ ਤੇ ਮਾਤਾ ਦੇ ਭਗਤ ਹੀ ਕਿਉਂ ਲਿਖਿਆ ਹੈ। ਤਾਂ ਆਪਾਂ ਸਵਾਗਤ ਕਰਦੇ ਹਾਂ ਜੀ। ਹਾਂਜੀ ਰਾਹੁਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਟੂਡੀਓ ਦੇ ਵਿੱਚ।
ਸਵਾਗਤ ਹੈ ਜੀ, ਜੈ ਮਾਤਾ ਦੀ ਸਾਰਿਆਂ ਨੂੰ।
ਰਾਹੁਲ ਜੀ, ਗੌਰਵ ਗੁਲਾਟੀ ਜੀ ਤੇ ਸਤਿੰਦਰ ਜੀ।
ਜੈ ਮਾਤਾ ਦੀ ਜੀ। ਜੈ ਮਾਤਾ ਦੀ। ਜੈ ਮਾਤਾ ਦੀ।
ਹਾਂਜੀ ਰਾਹੁਲ ਜੀ, ਵੰਸ ਅਗੇਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Pendu Australia studio ਤੇ ਜੀ।
Thank you very much ਜੀ ਜੋਲੀ ਜੀ, ਤੁਹਾਡਾ ਤੇ ਪੇਂਡੂ ਆਸਟਰੇਲੀਆ ਦਾ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਧੰਨਵਾਦ ਅਦਾ ਕਰਦੇ ਹਾਂ ਕਿ ਸਾਨੂੰ ਇੱਥੇ ਸੱਦਿਆ ਤੇ ਜੋ ਵੀ ਅਸੀਂ ਇਹ ਸ਼ੁਭ ਕੰਮ ਕਰ ਰਹੇ ਹਾਂ ਮਹਾਮਾਈ ਦਾ, ਉਹਦੇ ਲਈ ਅਸੀਂ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਦੇ ਸਕੀਏ ਕਿ ਲੋਕ ਆਪਦੇ ਸੰਸਕ੍ਰਿਤ ਨਾਲ ਤੇ ਆਪਦੇ ਧਰਮ ਦੇ ਨਾਲ ਜੁੜ ਸਕਣ।
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਕਿਉਂਕਿ ਕਹਿੰਦੇ ਨੇ ਵੀ ਇਹ ਇਹ ਕਦਮ ਚੱਕਣਾ ਹੀ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਹਿਮ ਮਤਲਬ ਕਿ ਡਿਸੀਜਨ ਹੁੰਦਾ ਹੈ, ਤੇ ਇਹ ਮਾਤਾ ਦੀ ਕਿਰਪਾ ਦੇ ਬਿਨਾਂ, ਭਗਵਾਨ ਦੀ ਕਿਰਪਾ ਦੇ ਬਿਨਾਂ ਇਹ ਬਹੁਤ ਮੁਸ਼ਕਿਲ ਹੈ, ਇਹ ਹੋ ਹੀ ਨਹੀਂ ਸਕਦਾ। ਠੀਕ ਹੈ ਜੀ। ਤੇ ਤੁਸੀਂ ਆਪਣੇ ਇਸ ਇਵੈਂਟ ਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ, ਕਦੋਂ ਹੋ ਰਿਹਾ, ਕਿੱਥੇ ਹੋ ਰਿਹਾ ਤੇ ਇਹਦਾ ਸਬੱਬ ਕਿਵੇਂ ਬਣਿਆ ਜੀ?
ਸਭ ਤੋਂ ਪਹਿਲਾਂ ਤਾਂ ਇਹ ਦੱਸਣਾ ਚਾਹਾਂਗੇ ਕਿ ਅਸੀਂ ਜਿੰਨੇ ਵੀ ਇੱਕ ਗਰੁੱਪ, ਸਾਡੇ ਮੈਂਬਰ ਨਹੀਂ ਕਵਾਂਗੇ, ਇੱਕ ਸਾਡਾ ਪਰਿਵਾਰ ਹੈ ਜੀ, ਜਿਹੜੇ ਅਸੀਂ ਜਿੰਨੇ ਵੀ ਹੈ ਸਾਡੇ ਨਾਲ ਗੌਰਵ ਗੁਲਾਟੀ ਜੀ ਤੇ ਜਤਿੰਦਰ ਰਖੜਾ ਜੀ ਤੇ ਸਨੀ ਅਰੋੜਾ ਜੀ, ਜਿਹੜੇ ਆ ਨਹੀਂ ਸਕੇ, ਕਿਸੇ ਵਿਅਸਤ ਸੀਗੇ ਜੀ ਉਹਨਾਂ ਵਿੱਚ, ਤੇ ਸਾਡੇ ਵਿੱਚ ਰੋਹਿਤ ਗੁਪਤਾ ਜੀ ਜਿਹੜੇ ਇੰਡੀਆ ਗਏ ਹੋਏ ਆ।
ਜੀ ਜੀ, ਹਾਂਜੀ ਜੀ
ਤਾਂ ਇੱਕ ਸਾਡੇ ਪਰਿਵਾਰ ਵਾਂਗੂ ਅਸੀਂ ਇੱਕ ਦਿਨ ਇਕੱਠੇ ਬੈਠੇ ਸੀਗੇ ਜੀ, ਕੋਵਿਡ ਦਾ ਟਾਈਮ ਸੀਗਾ ਤੇ ਹਰ ਸਾਲ ਮਹਾਮਾਈ ਦੇ ਜਾਗਰਣ ਕਰਵਾਈਦਾ ਸੀ ਇੰਡੀਆ 'ਚ ਲਾਸਟ ਚੌਦਾਂ ਪੰਦਰਾਂ ਸਾਲ ਤੋਂ, ਤੇ ਇੱਕ ਬੜਾ ਦਿਲ ਕੀਤਾ ਕਿ ਇੱਥੇ ਵੀ ਐਡੀਲੇਡ ਦੇ ਵਿੱਚ ਵੀ ਮਹਾਮਾਈ ਦਾ ਜਾਗਰਣ ਹੋਣਾ ਚਾਹੀਦਾ ਵਾ, ਕਿ ਪਤਾ ਚੱਲਣਾ ਚਾਹੀਦਾ ਵਾ ਕਿ ਉਹ ਤੋਂ ਐਂ ਹੀ ਬੈਠੇ ਬੈਠੇ ਸਬੱਬ ਬਣ ਗਿਆ ਜੀ ਤੇ ਅਸੀਂ ਮਹਾਮਾਈ ਦੀ ਚੌਂਕੀ ਸ਼ੁਰੂ ਕੀਤੀ।
ਜੀ, ਹੂੰ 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 ਹੂੰ
ਪਹਿਲੀ ਹੋਈ, ਦੂਜੀ ਹੋਈ, ਦੂਸਰੀ ਜਦੋਂ ਵਾਰ ਚੌਂਕੀ ਕਰਵਾਈ ਮਹਾਮਾਈ ਦੀ ਤਾਂ ਸਾਨੂੰ ਲੱਗਿਆ ਕਿ ਇਹ ਇੱਕ ਇਹੋ ਜਿਹਾ ਬਹੁਤ ਸਿੰਗਰ ਆ ਰਿਹਾ ਇੱਥੇ, ਇਵੈਂਟ ਹੋ ਰਹੇ ਆ, ਚੰਗੇ ਚੰਗੇ ਸਿੰਗਰ ਆ ਰਹੇ ਆ, ਲੋਕ ਬਹੁਤ ਜ਼ਿਆਦਾ ਇਨਵੈਸਟ ਕਰਕੇ ਮਹਿੰਗੀਆਂ ਟਿਕਟਾਂ ਲੈ ਕੇ ਤੇ ਆ ਰਹੇ ਆ।
ਜੀ ਜੀ
ਤਾਂ ਫਿਰ ਸਾਡੇ ਬੈਠੇ ਬੈਠੇ ਇੱਕ ਪਲਾਨ ਆਇਆ ਕਿਉਂ ਨਾ ਕੋਈ ਅਸੀਂ ਕੋਈ ਮਹਾਮਾਈ ਦਾ ਇਹੋ ਜਿਹਾ ਭਗਤ ਸੱਦੀਏ ਕਿ ਜਿਹੜੇ ਮਹਾਮਾਈ ਦਾ ਜਾਗਰਣ ਵੀ ਕਰਨ ਤੇ ਲੋਕਾਂ ਨੂੰ ਵੀ ਆਪਦੇ ਨਾਲ, ਆਪਦੀ ਸੰਸਕ੍ਰਿਤ ਦੇ ਨਾਲ ਜੋੜਨ, ਕਿ ਸੱਭਿਆਚਾਰਕ ਦਾ ਪਤਾ ਚੱਲ ਸਕੇ ਬੱਚਿਆਂ ਨੂੰ।
ਬਹੁਤ ਅੱਛੀ ਗੱਲ ਹੈ ਜੀ। ਕਹਿੰਦੇ ਨੇ ਜੀ, ਮੈਂ ਕਿਤੇ ਪੜ੍ਹਿਆ ਸੀਗਾ, ਇੱਕ ਸੰਤ ਆਏ ਸੀ, ਉਹਨਾਂ ਨੇ ਦੱਸਿਆ ਸੀ, ਕਹਿੰਦੇ ਜੇ ਤੁਸੀਂ ਆਪਣੀ ਸੰਸਕ੍ਰਿਤੀ ਦੀਆਂ ਚਾਰ ਚੀਜ਼ਾਂ ਨੂੰ ਆਪਾਂ ਸੰਭਾਲ ਲਈਏ, ਭਾਸ਼ਾ, ਭੂਸ਼ਾ, ਭੋਜਨ ਅਤੇ ਭਜਨ। ਜੇ ਆਪਾਂ ਚਾਰ ਚੀਜ਼ਾਂ ਨੂੰ ਸੰਭਾਲੀਏ ਜੀ, ਭਾਸ਼ਾ, ਭੂਸ਼ਾ, ਭੋਜਨ ਅਤੇ ਭਜਨ, ਤਾਂ ਆਪਣੀ ਸੰਸਕ੍ਰਿਤੀ ਇਹ ਕਦੇ ਮਰ ਨਹੀਂ ਸਕਦੀ। ਜਿਹੜੀ ਭਾਸ਼ਾ ਆਪਾਂ ਬੋਲਦੇ ਹਾਂ, ਪੰਜਾਬੀ ਹੈ, ਹਿੰਦੀ ਹੈ, ਮਰਾਠੀ ਹੈ, ਗੁਜਰਾਤੀ ਹੈ, ਤਾਮਿਲ ਹੈ, ਤੇਲਗੂ ਹੈ, ਕੰਨੜ ਹੈ, ਜੇ ਵੀ ਭਾਸ਼ਾ ਆਪਾਂ ਘਰੇ ਬੋਲਦੇ ਹਾਂ, ਜਿਹੜੀ ਆਪਣੀ ਟੰਗ ਲੈਂਗੁਏਜ ਹੈ ਉਹ ਆਪਾਂ ਘਰੇ ਬੋਲੀਏ, ਭੋਜਨ ਆਪਾਂ ਆਪਣਾ ਔਥੈਂਟਿਕ ਭੋਜਨ ਖਾਈਏ, ਭਜਨ ਕਰੀਏ ਅਤੇ ਪੂਸ਼ਾ ਜਿਹੜੇ ਬਸਤਰ ਹੈ ਜਿਹੜੇ ਆਪਾਂ ਜਿਹੜੇ ਆਪਾਂ ਪਾਉਂਦੇ ਹਾਂ ਉਹ ਪਾਈਏ, ਤਾਂ ਉਹਦੇ ਨਾਲ ਬੱਚੇ ਜੁੜਨਗੇ, ਬੱਚਿਆਂ ਨੂੰ ਆਪਣੀ ਸੰਸਕ੍ਰਿਤੀ ਸੱਭਿਅਤਾ ਦਾ ਪਤਾ ਲੱਗੇਗਾ, ਤਾਂ ਉਹਦੇ ਨਾਲ ਹੀ ਆਪਾਂ ਇਸ ਚੀਜ਼ ਨੂੰ ਅੱਗੇ ਵਧਾ ਸਕਦੇ ਹਾਂ। ਕਿਉਂਕਿ ਰਾਹੁਲ ਜੀ, ਇਹਨਾਂ ਮੁਲਕਾਂ ਦੇ ਵਿੱਚ ਜਦੋਂ ਆਪਾਂ ਆ ਗਏ ਤਾਂ ਇਨਫਲੂਐਂਸ ਜਿਹੜੇ ਬੱਚੇ ਹੈ, ਬੱਚਿਆਂ 'ਤੇ ਬਹੁਤ ਜ਼ਿਆਦਾ ਹੈ, ਕਿਉਂਕਿ ਆਪਾਂ ਆਪਣੀ ਉਹ ਜ਼ਿੰਦਗੀ ਦਾ ਮਤਲਬ ਕਿ ਵੀਹ ਸਾਲ, ਪੱਚੀ ਸਾਲ, ਤੀਹ ਸਾਲ ਇੱਕ ਇਹੋ ਜਿਹਾ ਸਮਾਂ ਗੁਜ਼ਾਰ ਕੇ ਇੰਡੀਆ ਤੋਂ ਆਏ ਸੀ, ਜਿਨ੍ਹਾਂ ਨੇ ਕਿ ਆਪਾਂ ਰਮਾਇਣ ਦੇਖੀ ਹੈ, ਮਹਾਂਭਾਰਤ ਦੇਖੀ ਹੈ, ਕ੍ਰਿਸ਼ਨ ਲੀਲਾ ਦੇਖੀ ਹੈ, ਆਪਾਂ ਦਾਦੀ, ਨਾਨੀ, ਮਾਮਾ, ਮਾਮੀ, ਭੂਆ, ਫੂਫੇ ਤੋਂ ਆਪਾਂ ਕਹਾਣੀਆਂ ਸੁਣੀਆਂ, ਤਾਂ ਆਪਾਂ ਉਸ ਕਲਚਰ 'ਚ ਪੈਦਾ ਹੋਏ ਸੀ, ਉੱਥੋਂ ਵੱਡੇ ਹੋਏ ਸੀ। ਤਾਂ ਇੱਥੋਂ ਦੇ ਬੱਚਿਆਂ ਨੂੰ ਨਾ ਤਾਂ ਉਹ ਰਿਸ਼ਤੇ ਮਿਲਦੇ ਆ ਜੀ, ਨਾ ਹੀ ਉਹੋ ਜਿਹਾ ਕਲਚਰ ਮਿਲਦਾ, ਨਾ ਹੀ ਉਹੋ ਜਿਹਾ ਇਨਵਾਇਰਮੈਂਟ ਮਿਲਦਾ। ਤਾਂ ਇਹ ਤੁਹਾਡਾ ਜਿਹੜਾ ਕਦਮ ਹੈ ਉਹ ਬਹੁਤ ਸਰਾਹਨੀय ਹੈ ਜੀ। ਇਹਦੇ ਲਈ not only ਤੁਹਾਨੂੰ ਸ਼ੁਭਕਾਮਨਾ, ਮੈਂ ਕਹਿੰਦਾ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਇਹ ਇਹਨੂੰ ਅੱਗੇ ਲਿਜਾਣ 'ਚ ਕਾਮਯਾਬ ਹੋ ਰਹੇ ਹੋ ਅਤੇ ਤੁਹਾਨੂੰ ਬਹੁਤ ਸੋਹਣਾ ਹੁੰਗਾਰਾ ਮਿਲ ਰਿਹਾ। ਤਾਂ ਥੋੜ੍ਹਾ ਜਿਹਾ ਇੱਕ ਸਾਨੂੰ ਹੋਰ ਦੱਸੋ ਜੀ, ਕਿਉਂਕਿ ਕੋਈ ਵੀ ਪ੍ਰੋਗਰਾਮ ਹੈ ਬਿਨਾਂ ਫਾਈਨੈਂਸਿਸ ਤੋਂ ਪੋਸੀਬਲ ਨਹੀਂ ਹੈ ਜੀ, ਠੀਕ ਹੈ ਜੀ। ਅਤੇ ਤੁਸੀਂ ਇਹਦੇ 'ਚ ਕਿਵੇਂ ਜਨਤਾ ਨੂੰ ਅਪਰੋਚ ਕਰ ਰਹੇ ਹੋ ਜੀ ਅਤੇ ਕੌਣ ਕੌਣ ਤੁਹਾਡਾ ਸਹਿਯੋਗ ਕਰ ਰਿਹਾ ਜੀ?
ਸਭ ਤੋਂ ਪਹਿਲਾਂ ਤਾਂ ਜਿਹੜੀ ਤੁਸੀਂ ਗੱਲ ਕੀਤੀ ਹੈ ਜੀ, ਕੋਈ ਵੀ ਇਵੈਂਟ ਕਰਵਾਉਣਾ ਹੋਵੇ ਉਹਦੇ ਦੇ ਵਿੱਚ ਤਨ, ਮਨ ਦੀ ਅਤੇ ਧਨ ਦੀ ਲੋੜ ਹੁੰਦੀ ਹੈ, ਤਾਂ ਜਿਹੜੇ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ ਜੀ,
ਬਟ ਜਿੱਥੇ ਗੱਲ ਆ ਜਾਂਦੀ ਹੈ ਜੀ ਧਾਰਮਿਕ ਸਮਾਗਮ ਦੀ, ਅਤੇ ਸਾਨੂੰ ਲੋਕ ਬਹੁਤ ਸਹਿਯੋਗ ਕਰ ਰਹੇ ਆ।
ਜੀ
ਬਟ ਅਸੀਂ ਇਸ ਇਵੈਂਟ ਦੇ ਵਿੱਚ ਇੱਕ ਖਾਸ ਦੱਸਣਾ ਚਾਹੁੰਦੇ ਹਾਂ ਕਿ ਜੋ ਵੀ ਇਹ ਇੱਕ ਜਾਗਰਣ ਹੋ ਰਿਹਾ ਵਾ, ਇਹਨੂੰ ਇਵੈਂਟ ਦਾ ਨਾਮ ਨਹੀਂ ਦਿੱਤਾ ਜਾਂਦਾ, ਇਹਨੂੰ ਇੱਕ ਧਾਰਮਿਕ ਸਮਾਗਮ ਕਿਹਾ ਜਾਊਗਾ ਜੀ।
ਜੀ, ਬਹੁਤ ਵਧੀਆ ਗੱਲ ਹੈ
ਅਤੇ ਇਸ ਧਾਰਮਿਕ ਸਮਾਗਮ ਦੇ ਵਿੱਚ ਜਿਵੇਂ ਅਸੀਂ ਜੋ ਵੀ ਲੋਕਾਂ ਤੋਂ ਸਹਿਯੋਗ ਲੈ ਰਹੇ ਹਾਂ ਕਿ ਸਾਡਾ ਉਹਦੇ 'ਤੇ ਕੁਛ ਇਹ ਨਹੀਂ ਕਿਹਾ ਜਾ ਰਿਹਾ ਕਿ ਤੁਸੀਂ ਆਹ ਕਰੋ ਅਤੇ ਆਹ ਕਰੋ। ਇਹ ਇੱਕ ਬਿਲਕੁਲ ਫ੍ਰੀ ਇਵੈਂਟ ਹੈ ਜਿਹਦੇ ਵਿੱਚ ਪੰਜਾਬ ਦੇ ਨਾਮਵਰ ਸਿੰਗਰ ਆ ਜਿਹੜੇ, ਮੈਂ ਪੰਜਾਬ ਦੇ, ਵੈਸੇ ਤਾਂ ਇਹ ਇੰਡੀਆ ਦੇ ਵਿੱਚ ਰੌਸ਼ਨ ਪ੍ਰਿੰਸ ਜੀ ਦਾ ਬਹੁਤ ਨਾਮ ਹੈ, ਪਰ ਇੱਕ ਸਾਡੇ ਪੰਜਾਬ ਦੇ ਵਿੱਚ ਪੈਦਾ ਹੋਏ ਆ, ਪੰਜਾਬ ਦੇ ਵਿੱਚ ਜੰਮੇ ਪਲੇ ਆ, ਇੱਕ ਪੰਜਾਬ ਦਾ ਗੱਭਰੂ ਅਤੇ ਇੱਥੇ ਆ ਰਹੇ ਆ ਮਹਾਮਾਈ ਦਾ ਗੁਣਗਾਨ ਕਰਨ, ਜੋ ਕਿ ਇੱਕ ਰਿਐਲਿਟੀ ਦੇ ਵਿੱਚ ਭਗਤ ਹੈ ਮਹਾਮਾਈ ਦੇ, ਠੀਕ ਹੈ।
ਜੀ। ਜੀ ਜੀ ਜੀ
ਅਤੇ ਅਸੀਂ ਇਹਦੇ ਵਿੱਚ ਕੋਈ ਓਵਰਜਾ ਨਹੀਂ ਗਾ, ਸਿਰਫ ਅਸੀਂ ਕਹਿ ਰਹੇ ਹਾਂ ਕਿ ਜਿਸ ਨੇ ਵੀ ਜਿੰਨਾ ਸਹਿਯੋਗ ਦੇਣਾ ਉਹ ਓਨਾ ਸਹਿਯੋਗ ਸਕ ਦੇ ਸਕਦਾ ਜੀ। ਉਹਦੇ ਵਿੱਚ ਉਹਦੀ ਸ਼ਰਧਾ ਹੋਊਗੀ ਜੀ, ਉਹਨੇ ਇੱਕ ਡਾਲਰ ਪਾਉਣਾ, ਉਹਨੇ ਪੰਜ ਡਾਲਰ ਪਾਉਣੇ ਆ ਅਤੇ ਉਹਨੇ ਕੀ ਪਾਉਣਾ ਵਾ। ਜਿਸ ਦਿਨ ਸਾਡੀ ਪਹਿਲੀ ਇੱਕ ਮੀਟਿੰਗ ਹੁੰਦੀ ਹੁੰਦੀ ਹੈ ਜੀ, ਗੌਰਵ ਜੀ ਨਾਲ, ਰਖੜਾ ਜੀ, ਸਚਿਨ ਜੀ ਨਹੀਂ ਆਏ, ਸਨੀ ਭਾਜੀ ਅਤੇ ਰੋਹਿਤ ਜੀ, ਅਤੇ ਸਾਡੇ ਸਿਰਫ ਪੰਜਾਂ ਦਾ ਇੱਕੋ ਹੀ ਹੁੰਦਾ ਵਾ ਜੀ ਜਿਹੜਾ ਸਾਡਾ ਇਹਦੇ ਵਿੱਚ ਖਰਚਾ ਹੁੰਦਾ।
ਹਾਂਜੀ ਹਾਂਜੀ ਜੀ
ਨੀਅਰ ਅਬਾਊਟ ਸਾਡਾ ਜਿਹੜਾ ਬਟ ਬਜਟ ਹੁੰਦਾ ਜੀ ਪੰਤਾਲੀ ਤੋਂ ਪੰਜਾਹ ਹਜ਼ਾਰ ਡਾਲਰ ਦਾ ਬਜਟ ਹੁੰਦਾ, ਠੀਕ ਹੈ।
ਜੀ ਜੀ
ਤਾਂ ਵਿੱਚ ਸਾਡੇ ਹੁੰਦਾ ਕਿ ਹੋ ਸਕਦਾ ਕਿ ਸਾਨੂੰ ਹਜ਼ਾਰ ਡਾਲਰ ਸੇਵਾ ਆਵੇ ਅਤੇ ਹੋ ਸਕਦਾ ਕਿ ਸਾਨੂੰ ਜਿੰਨੇ ਵੀ ਜਿੰਨੀ ਸ਼ਰਧਾ ਵਾ ਉਹਨੂੰ ਪਾਸੇ ਰੱਖ ਕੇ ਕਿ ਸਾਡੇ ਵਿੱਚ ਜੋ ਵੀ ਹੋਊਗਾ ਕਿ ਅਸੀਂ ਚਾਰ ਤੋਂ ਪੰਜ ਜਾਣਿਆਂ ਨੇ ਉਹਨੂੰ ਡਿਵਾਈਡ ਕਰਕੇ, ਤਾਂ ਹੋ ਸਕਦਾ ਵਾ ਕਿ ਉਹਦੇ ਵਿੱਚ ਜਿੰਨੀ ਵੀ ਆਊਗੀ ਕਿ ਜੋ ਵੀ ਕੁਛ ਕਰਨਾ ਮਹਾਮਾਈ ਦਾ, ਬਟ ਮਹਾਮਾਈ ਸਾਨੂੰ ਉਹਨਾਂ ਨੇ ਦਿੱਤਾ ਵਾ, ਤਾਂ ਇਹ ਤਾਂ ਚੀਜ਼ਾਂ ਬਹੁਤ ਥੋੜ੍ਹੀਆਂ ਉਹਨਾਂ ਦੇ ਅੱਗੇ, ਤਾਂ ਇਸ ਚੀਜ਼ ਨੂੰ ਤਾਂ ਅਸੀਂ ਸੋਚ ਹੀ ਨਹੀਂ ਸਕਦੇ ਕਿ ਕੀ ਕਰ ਰਹੇ ਹਾਂ।
ਵਧੀਆ ਗੱਲ ਹੈ ਜੀ।
ਤਾਂ ਕਰਨ ਵਾਲੀ ਉਹ ਮਹਾਮਾਈ ਹੈ, ਅਸੀਂ ਤਾਂ ਇੱਕ ਸੇਵਾਦਾਰ ਹਾਂ ਜੀ।
ਹਾਂਜੀ,
ਇੱਥੇ ਮੈਂ ਤਾਂ ਜੋਲੀ ਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਾਰਿਆਂ ਨੂੰ ਇੱਥੇ ਤੁਹਾਡੇ ਦਰਸ਼ਨਾਂ ਦੇ ਰੂਬਰੂ ਕਰਨ ਦਾ। ਇੱਥੇ ਇੱਕ ਮੈਂ ਗੱਲ ਦੱਸਣੀ ਚਾਹਾਂਗਾ ਕਿ ਇਹ ਜਿਹੜਾ ਇਵੈਂਟ, ਇਸੇ ਕਰਕੇ ਅਸੀਂ ਕਿਸੇ ਵੀ ਆਪਦੀ ਐਡਵਰਟਾਈਜ਼ਮੈਂਟ 'ਤੇ ਜਾਂ ਆਪਦੀ ਸੋਸ਼ਲ ਮੀਡੀਆ ਪੋਸਟ 'ਤੇ ਕਿਸੇ ਨੂੰ ਵੀ ਐਜ਼ ਏ ਸਪਾਂਸਰ ਪ੍ਰੈਜ਼ੈਂਟ ਨਹੀਂ ਕਰਦੇਗੇ।
ਬਿਲਕੁਲ ਜੀ।
ਇਹ ਇਵੈਂਟ ਟੋਟਲੀ ਨਾਨ ਸਪਾਂਸਰਡ ਹੈ, ਆਰਗੇਨਾਈਜ਼ਡ ਬਾय ਮਾਤਾ ਮਾਤਾ ਰਾਣੀ, ਉਹਨਾਂ ਦਾ ਦਿੱਤਾ ਸਾਰਾ ਕੁਛ ਹੈ ਜੀ।
ਜੀ,
ਇੱਥੇ ਜੋ ਵੀ ਹੋਊਗਾ, ਚਾਹੇ ਜਿਵੇਂ ਰਾਹੁਲ ਜੀ ਨੇ ਦੱਸਿਆ ਇੱਕ ਡਾਲਰ ਤੋਂ ਲੈ ਕੇ ਹਜ਼ਾਰ ਡਾਲਰ ਤੱਕ, ਉਹ ਸਾਰੇ ਦੇ ਸਾਰੇ ਮਾਤਾ ਦੇ ਭਗਤ ਹੀ ਹੋਣਗੇ।
ਵੈਰੀ ਗੁੱਡ ਜੀ।
ਠੀਕ ਹੈ ਜੀ। ਇਹ ਇਹ ਟੋਟਲ ਪਲੇਟਫਾਰਮ ਅਸੀਂ ਕੁਛ ਨਹੀਂ ਕਰਨ ਵਾਲੇ, ਕਰਾਉਣ ਵਾਲੇ ਮਹਾਮਾਈ ਆ।
ਬਿਲਕੁਲ ਜੀ,
ਠੀਕ ਹੈ ਜੀ। ਵਾਧਾ ਘਾਟਾ ਅਸੀਂ ਕਦੇ ਸੋਚਿਆ ਨਹੀਂ। ਇਹ ਇੱਕ ਪਰਿਵਾਰਕ ਇਵੈਂਟ ਤੋਂ ਸ਼ੁਰੂ ਕਰਕੇ ਅਸੀਂ ਚੌਥੀ ਚੌਂਕੀ ਕਰਵਾ ਰਹੇ ਹਾਂ, ਜਿਹੜੀ ਕਿ ਸਾਨੂੰ ਨਹੀਂ ਪਤਾ ਸਾਰੇ ਭਗਤਾਂ ਦੇ ਸਹਿਯੋਗ ਨਾਲ ਕਿਵੇਂ ਹੋ ਰਹੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਜੀ। ਤੇ ਇਸੇ ਕਰਕੇ ਅਸੀਂ ਸਾਰਿਆਂ ਨੂੰ ਦਿਲੋਂ ਆਮੰਤਰਿਤ ਕਰਦੇ ਹਾਂ ਕਿ ਪਲੀਜ਼ ਆਓ, ਆਪਣੇ ਜਾਗਰਣ ਦੇ ਮਾਤਾ ਦੇ ਭੇਟਾਂ ਦਾ ਆਨੰਦ ਮਾਣੋ ਤੇ ਪਿਛਲੀ ਵਾਰ ਨਾਲੋਂ ਵੀ ਵਧੀਆ ਅਸੀਂ ਐਕਸਪੈਕਟ ਕਰਦੇ ਹਾਂ ਕਿ ਅਸੀਂ ਆਪਦੇ ਵੱਲੋਂ ਪੂਰੀਆਂ ਸ- ਜੋ ਉੱਥੇ ਸਰਵਿਸਿਜ਼ ਹੋਣਗੀਆਂ, ਜੋ ਅਰੇਂਜਮੈਂਟ ਹੋਣਗੇ, ਬੈਸਟ ਕੁਆਲਿਟੀ ਦੇ ਹੋਣਗੇ ਤੇ ਸਾਰਿਆਂ ਨੂੰ ਓਪਨਲੀ ਇਨਵਾਈਟਡ ਹੈ ਜੀ।
ਜੀ। ਮੈਂ ਜਿਵੇਂ ਕਿ ਪਹਿਲਾਂ ਦੱਸਿਆ ਸੀ ਜੀ, ਮਾਤਾ ਕੇ ਭਗਤ, ਇਹਨਾਂ ਨੇ ਹਰ ਇੱਕ ਸਪਾਂਸਰਸ ਨੂੰ ਜਿਹੜਾ ਕਿ ਵਰਡ ਇਹਨਾਂ ਨੇ ਕੱਟ ਦਿੱਤਾ, ਉਹ ਵਧੀਆ ਜੀ। ਸਾਰੇ ਮਾਤਾ ਦੇ ਭਗਤਾਂ ਦਾ ਜਿਨ੍ਹਾਂ ਦਾ ਵੀ ਜੋ ਵੀ ਬਿਜ਼ਨੈਸਸ ਹੈ, ਜੇ ਤੁਸੀਂ ਫੇਸਬੁੱਕ 'ਤੇ ਇਹਨਾਂ ਦੀ ਪੋਸਟ ਦੇਖ ਰਹੇ ਹੋ ਤਾਂ ਉੱਤੇ ਇਹਨਾਂ ਨੇ ਮਾਤਾ ਦੇ ਭਗਤ ਹੀ ਲਿਖਿਆ, ਚਾਹੇ ਉਹ ਸੰਸਥਾ ਹੈ, ਚਾਹੇ ਉਹ ਬਿਜ਼ਨਸ ਹੈ, ਚਾਹੇ ਉਹ ਇੰਡੀਵਿਜੂਅਲ ਹੈ, ਜਿਹੜਾ ਕਿ ਬਹੁਤ ਹੀ ਵਧੀਆ ਇੱਕ ਮੈਂ ਉਪਰਾਲਾ ਕਹਿ ਸਕਦਾ ਜੀ, ਕਿਉਂਕਿ ਕਹਿੰਦੇ ਨਾ ਵੀ ਕੋਈ ਮੰਤਰੀ ਨਹੀਂ, ਕੋਈ ਸੰਤਰੀ ਨਹੀਂ, ਠੀਕ ਹੈ, ਸਾਰੇ ਮਤਲਬ ਕਿ ਸਾਰੇ ਮਾਤਾ ਦੇ ਭਗਤ ਹੈ। ਜੇ ਤੁਸੀਂ ਭਗਤ ਹੋ ਤਾਂ ਕਹਿੰਦੇ ਜਦੋਂ ਮਾਤਾ ਦੇਣ ਲੱਗੀ ਨਹੀਂ ਸੋਚਦੀ ਵੀ ਭਾਈ ਕੌਣ ਛੋਟਾ ਅਤੇ ਕੌਣ ਵੱਡਾ ਹੈ, ਤਾਂ ਜੇ ਆਪਾਂ ਜੇ ਕਿਸੇ ਨੂੰ ਸੇਵਾ ਲਾਈ ਹੈ ਤਾਂ ਉਹ ਵੱਡਾ ਛੋਟਾ ਕਿਵੇਂ ਹੋ ਸਕਦਾ? ਕੋਈ ਗੋਲਡ ਨਹੀਂ, ਕੋਈ ਪ੍ਰੀਮੀਅਮ ਨਹੀਂ, ਕੋਈ ਸਿਲਵਰ ਨਹੀਂ, ਸਾਰੇ ਸਾਰੇ ਮਾਤਾ ਦੇ ਭਗਤ ਹੈ, ਜਿਹਨੇ ਜੋ ਦੇਣਾ ਉਹ ਤੁਸੀਂ ਮਤਲਬ ਕਿ ਪ੍ਰਮਾਣ ਕਰ ਰਹੇ ਹੋ। ਬਹੁਤ ਅੱਛੀ ਗੱਲ ਹੈ ਜੀ।
ਦੂਸਰੇ ਨੰਬਰ 'ਤੇ ਅਸੀਂ ਹੋ ਸਕਦਾ ਜਿਨ੍ਹਾਂ ਨੇ ਸਾਨੂੰ ਦਸ ਸੈਂਟ ਤੋਂ ਲੈ ਕੇ ਜਿੰਨਾ ਵੀ ਦਿੱਤਾ ਵਾ, ਅਸੀਂ ਉਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਅਤੇ ਆਲਵੇਜ਼ ਅਸੀਂ ਮਹਾਮਾਈ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜਿੰਨੇ ਵੀ ਸਾਨੂੰ ਸਹਿਯੋਗ ਦਿੰਦੇ ਆ, ਸਾਡੇ ਲਈ ਉਹ ਬਹੁਤ ਵੱਡਾ ਸਹਿਯੋਗ ਹੈ ਅਤੇ ਅਸੀਂ ਆਲਵੇਜ਼ ਉਹਨਾਂ ਦੇ ਰਿਣੀ ਰਵਾਂਗੇ ਅਤੇ ਮਹਾਂਮਾਈ ਅੱਗੇ ਅਰਦਾਸ ਕਰਦੇ ਕਿ ਸਾਡੇ ਸਹਿਯੋਗੀਆਂ ਨੂੰ ਜਾਂ ਜਿਨ੍ਹਾਂ ਨੇ ਨਹੀਂ ਵੀ ਸਹਿਯੋਗ ਦਿੱਤਾ, ਸਾਰਿਆਂ ਨੂੰ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਦੇਣ, ਤਾਂ ਉਹਨਾਂ ਦਾ thank you ਕਰਦੇ ਹਾਂ ਫਿਰ ਵੀ।
ਜੀ ਜੀ ਬਿਲਕੁਲ ਜੀ, ਬਿਲਕੁਲ।
ਹਾਂਜੀ,
ਇੱਕ ਗੁਲਾਟੀ ਜੀ, ਤੁਸੀਂ ਦੱਸੋ ਇਸ ਇਵੈਂਟ ਬਾਰੇ ਵੀ ਇਹ ਹੋ ਕਿੱਦੇ ਰਿਹਾ ਤੇ ਕਿੱਥੇ ਹੋ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਇਵੈਂਟ ਹੋ ਰਿਹਾ ਜੀ ਕ੍ਰੋਸ਼ਨ ਕਲੱਬ Brompton ਵਿੱਚ ਹੋ ਰਿਹਾ ਵਾ ਤੇ ਇਹ ਹੋ ਰਿਹਾ ਤੀਹ ਨਵੰਬਰ ਦੋ ਹਜ਼ਾਰ ਚੌਵੀ ਨੂੰ ਹੋ ਰਿਹਾ।
ਹਾਂਜੀ ਜੀ। ਤੀਹ ਨਵੰਬਰ ਦੋ ਹਜ਼ਾਰ ਚੌਵੀ, ਯਾਨੀ ਕਿ ਆਹ ਥੋੜ੍ਹੇ ਦਿਨ ਰਹਿ ਗਏ ਜੀ।
ਹਾਂਜੀ ਹਾਂਜੀ, ਥੋੜ੍ਹੇ ਦਿਨ ਰਹਿ ਗਏ ਜੀ। ਹਾਂਜੀ, ਇਹਦੇ ਵਿੱਚ ਹਾਂਜੀ, ਕ੍ਰੋਸ਼ਨ ਕਲੱਬ Brompton।
ਬਹੁਤ ਅੱਛਾ ਜੀ। Brompton ਦੇ ਵਿੱਚ ਹੋ ਰਿਹਾ, ਕਰੋਸ਼ਨ ਕਲੱਬ 'ਚ। Very good.
ਹਾਂਜੀ,
ਜੇ ਮੈਂ ਗਲਤ ਨਹੀਂ ਤਾਂ ਲਾਸਟ ਈਅਰ ਵੀ ਤੁਸੀਂ ਚੌਂਕੀ ਕਰਾਈ ਤੀਸਰੀ, ਤਾਂ ਉੱਥੇ ਮਾਸਟਰ ਸਲੀਮ ਆਏ ਜੀ।
ਲਾਸਟ ਲਾਸਟ ਈਅਰ ਅਸੀਂ ਚੌਂਕੀ ਕਰਵਾਈ ਸੀ, ਉੱਥੇ ਭਗਤਾਂ ਨੇ ਬਹੁਤ ਵਧੀਆ ਗੁਣਗਾਨ ਕੀਤਾ ਤੇ ਉੱਥੇ ਚੌਂਕੀ ਵਿੱਚ ਮਾਸਟਰ ਸਲੀਮ ਜੀ ਹਾਜ਼ਰ ਹੋਏ ਸੀਗੇ, ਉਹਨਾਂ ਨੇ ਵੀ ਆਪਦੇ ਵੱਲੋਂ ਬਹੁਤ ਵਧੀਆ ਗੁਣਗਾਨ ਕੀਤਾ।
ਜੀ ਜੀ ਜੀ। ਬੜੀ ਵਧੀਆ ਗੱਲ ਹੈ ਜੀ। ਐਡਲੇਡ ਦੇ ਵਿੱਚ ਮਾਤਾ ਦੇ ਭਗਤ, ਜਿਹੜਾ ਕਿ ਇੱਕ ਬਹੁਤ ਸੋਹਣਾ ਜਾਗਰਣ ਮਾਤਾ ਦਾ, ਜਿਹੜਾ ਜਿਵੇਂ ਰਾਹੁਲ ਜੀ ਨੇ ਦੱਸਿਆ ਕਿ ਇਹ ਸਮਾਗਮ ਹੈ, ਇੱਕ ਧਾਰਮਿਕ ਸਮਾਗਮ ਹੈ, ਇਹ ਜਾਗਰਣ ਹੈ, ਇਹ ਇਵੈਂਟ ਨਹੀਂ ਹੈ, ਇਹ ਕੋਈ ਫੰਕਸ਼ਨ ਨਹੀਂ ਹੈ, ਇਹ ਇੱਕ ਧਾਰਮਿਕ, ਜਿੱਥੇ ਕਹਿੰਦੇ ਨਾ ਕਿ ਆਪਾਂ ਗੁਣਮਈ ਗਿਆਨਮਈ ਗੰਗਾ ਦਾ ਇੱਕ ਪ੍ਰਵਾਹ ਹੋਣ ਲੱਗਿਆ, ਜਿਹਦੇ ਵਿੱਚ ਕਿ ਮਾਤਾ ਦੇ ਭਗਤਾਂ ਦੀ ਲਈ ਗੁਣਗਾਨ ਕਰਨ ਲਈ ਭਾਰਤ ਤੋਂ, ਇੰਡੀਆ ਤੋਂ ਰੌਸ਼ਨ ਪ੍ਰਿੰਸ ਜੀ ਆ ਰਹੇ ਨੇ, ਜਿਹੜੇ ਕਿ ਮਾਤਾ ਦਾ ਗੁਣਗਾਨ ਕਰਨਗੇ। ਉਹਨਾਂ ਦੇ ਕੰਠ ਦੇ ਵਿੱਚ ਮਾਂ ਸਰਸਵਤੀ ਨਿਵਾਸ ਕਰਦੀ ਹੈ। ਬਹੁਤ ਅੱਛਾ ਕੰਠ ਹੈ ਉਹਨਾਂ ਦੇ। ਉਹ ਬਾਲੀਵੁੱਡ ਤੇ ਪੋਲੀਵੁੱਡ ਦੇ ਐਕਟਰ ਵੀ ਨੇ ਜੀ, ਬਹੁਤ ਸਾਰੀ ਮੂਵੀਜ਼ ਆ ਚੁੱਕੀਆਂ ਉਹਨਾਂ ਦੀਆਂ, ਅਤੇ ਉਹਨਾਂ ਨੂੰ ਆਪਾਂ ਲਾਈਵ ਦੇਖਾਂਗੇ, ਪਰਫੋਰਮ ਕਰਨਗੇ ਅਤੇ ਆਨੰਦ ਲਵਾਂਗੇ ਜੀ। ਅਤੇ ਇੱਕ ਥੋੜ੍ਹਾ ਜਿਹਾ ਉਸ 'ਤੇ ਉਸ ਹਾਲ ਦੀ ਵਿਵਸਥਾ ਅਤੇ ਪਾਰਕਿੰਗ ਦੀ ਜਿਹੜੀ ਆਪਾਂ ਨੂੰ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਜੇ ਕੋਈ ਆਪਣਾ ਵੱਡਾ ਇਵੈਂਟ ਹੁੰਦਾ ਨਾ ਜੀ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਦਰਸ਼ਕਾਂ ਨੂੰ ਵੀ ਕਿੱਥੇ ਕੀ ਵਿਵਸਥਾ ਹੈ, ਕਿਸ ਜਗ੍ਹਾ 'ਤੇ ਉਹ ਪਾਰਕਿੰਗ ਕਰ ਸਕਦੇ ਹੈ, ਜੇ ਉਹ ਫੁੱਲ ਹੋ ਜਾਂਦੀ ਹੈ ਤਾਂ ਕੋਈ ਅਲਟਰਨੇਟਿਵ ਸਟਰੀਟ, ਉਹਦੇ ਬਾਰੇ ਵੀ ਜਾਣਕਾਰੀ ਦਿਓ, ਤਾਂ ਕਿ ਆਪਾਂ ਉਹ ਚੀਜ਼ ਆਪਾਂ ਆਪਣੀ ਸਕਰੀਨ 'ਤੇ ਵੀ ਆਪਾਂ ਦਰਸ਼ਕਾਂ ਨੂੰ ਦਿਖਾ ਦਾਂਗੇ ਜੀ ਵੀ ਕਿੱਥੇ ਕਿੱਥੇ ਪਾਰਕਿੰਗ ਦੀ ਵਿਵਸਥਾ ਹੈ।
ਵੈਸੇ ਤਾਂ ਦੱਸਣਾ ਚਾਹੂੰਗਾ ਜੀ, ਜਿਹੜਾ ਕਰੋਸ਼ਨ ਕਲੱਬ ਹੈ Brompton, ਪੰਦਰਾਂ Wood Avenue, Brompton, South Australia, ਠੀਕ ਹੈ।
ਜੀ ਜੀ,
ਸ ਇੱਕ ਇਹਦੇ ਵਿੱਚ ਬਹੁਤ ਵਧੀਆ ਪਾਰਕਿੰਗ ਦੀ ਵਿਵਸਥਾ ਬਹੁਤ ਵਧੀਆ ਵਾ ਜੀ। ਘੱਟ ਤੋਂ ਘੱਟ ਛੇ ਸੌ ਸੱਤ ਸੌ ਗੱਡੀ ਈਜ਼ੀ ਪਾਰਕਿੰਗ ਦੇ ਵਿੱਚ ਹੀ ਲੱਗ, ਠੀਕ ਹੈ।
ਵੈਰੀ ਗੁੱਡ ਜੀ।
ਦੂਸਰੇ ਨੰਬਰ 'ਤੇ ਉਹਦੇ ਨਾਲ ਸਾਈਡ ਸਟਰੀਟ ਵੀ ਹੈਗੀਆਂ ਜਿਹੜੀਆਂ ਕੁਆਈਟ ਹੈਗੀਆਂ ਵਾ, ਬਟ ਪਾਰਕਿੰਗ ਦੇ ਅੰਦਰ ਹੀ ਬਹੁਤ ਵਿਵਸਥਾ ਅਸੀਂ ਕੀਤੀ ਹੋਈ ਹੈ ਕਿ ਚੰਗੀ ਵੱਡਾ ਪਾਰਕਿੰਗ ਦੇ ਵਿੱਚ ਹੈ। ਦੂਸਰੇ ਨੰਬਰ 'ਤੇ ਜਿਹੜਾ ਕਰੋਸ਼ਨ ਕਲੱਬ ਹੈ ਜੀ, ਇਹ ਮੇਨ ਸ਼ਹਿਰ ਦੇ ਸੈਂਟਰ ਦੇ ਵਿਚਕਾਰ ਆ ਜਾਂਦਾ ਕਿ ਨਾਰਥ, ਸਾਊਥ, ਈਸਟ, ਵੈਸਟ ਸਾਰਿਆਂ ਨੂੰ ਬਹੁਤ ਨੇੜੇ ਪੈਂਦਾ।
ਜੀ ਜੀ। ਸਿਟੀ ਸੈਂਟਰ ਤੋਂ ਲਗਭਗ ਤਿੰਨ ਚਾਰ ਕਿਲੋਮੀਟਰ 'ਤੇ ਜੀ।
ਹਾਂਜੀ, ਸਿਟੀ ਸੈਂਟਰ ਤੋਂ ਤਿੰਨ।
ਹਾਂਜੀ, ਸਿਰਫ ਇੱਕ ਪੁਆਇੰਟ ਅੱਠ ਇੱਕ ਪੁਆਇੰਟ ਨੌਂ ਕਿਲੋਮੀਟਰ ਹੈ ਜੀ ਮੇਨ ਸਿਟੀ ਤੋਂ।
ਅੱਛਾ ਜੀ, ਓਨਲੀ ਟੂ ਕਿਲੋਮੀਟਰ ਮੈਕਸਿਮਮ। ਠੀਕ ਹੈ ਜੀ।
ਤਾਂ ਜੇ ਤੁਸੀਂ ਵੈਸੇ ਤਾਂ ਆਪਣਾ ਐਡੀਲੇਡ ਇੱਕ ਬਹੁਤ ਰਿਲਾਇਬਲ ਜਿਹਾ ਹੈਗਾ, ਜਾਂ ਤੁਸੀਂ ਕਿਤੇ ਵੀ ਚੱਲ ਜਾਓ ਤਾਂ ਹੈਗਾ ਵਾ, ਤਾਂ ਤੁਸੀਂ ਕਿਤੇ ਵੀ ਚੱਲ ਜਾਓ, ਤੁਹਾਨੂੰ ਮੋਡਬੈਰੀ ਤੋਂ ਵੀ ਲੈ ਕੇ ਤਾਂ ਤੁਹਾਨੂੰ ਸਾਰੇ ਸੈਚਰਡੇ ਨੂੰ ਵੈਸੇ ਹੀ ਰਸ਼ ਘੱਟ ਹੁੰਦਾ ਵਾ, ਦਿਨ ਸ਼ਨੀਵਾਰ ਆ, ਤੇ ਵੱਧ ਤੋਂ ਵੱਧ ਪੰਦਰਾਂ ਤੋਂ ਵੀਹ ਮਿੰਟ ਦਾ ਰਸਤਾ ਹੋਊਗਾ ਉੱਥੇ ਪਹੁੰਚਣ ਦੇ ਲਈ।
ਹਾਂ ਹਾਂ ਬਿਲਕੁਲ, ਈਜ਼ੀ ਐਕਸੈਸਿਬਲ ਹੈ ਜੀ। ਹਾਂ, ਬਿਲਕੁਲ ਜੀ, ਬਿਲਕੁਲ। ਜੀ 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 ਜੀ
ਤਾਂ ਇੱਕ ਹੋਰ ਦੱਸਣਾ ਚਾਹੂੰਗਾ ਜੋਲੀ ਜੀ, ਇਹਦੇ ਵਿੱਚ ਮਹਾਮਾਈ ਦਾ ਭੰਡਾਰਾ, ਠੀਕ ਹੈ, ਅਟੁੱਟ ਭੰਡਾਰਾ ਹੋਊਗਾ ਜਿਹੜਾ ਸ਼ੁਰੂ ਹੋਊਗਾ, ਉਹ ਵੀ ਜਿਹੜਾ ਉੱਥੇ ਹੋਊਗਾ ਅਟੁੱਟ ਲੰਗਰ ਵਰਤੇਗਾ, ਜੋ ਵੀ ਸੰਗਤਾਂ ਆਉਣਗੀਆਂ ਉਹਨਾਂ ਨੂੰ ਮਹਾਮਾਈ ਦਾ ਭੰਡਾਰਾ, ਤੇ ਜਿੰਨੀ ਹੋਰ ਵੀ ਸਾਡੇ ਤੋਂ ਜੋ ਵਿਵਸਥਾ ਹੋਊਗੀ, ਸਾਨੂੰ ਜੋ ਮਹਾਮਾਈ ਨੇ ਸੇਵਾ ਲਾਈ, ਠੀਕ ਹੈ, ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਐਡੀਲੇਡ ਦੇ ਲੋਕਾਂ ਦਾ ਅਸੀਂ ਬਹੁਤ ਬਹੁਤ ਸਹਿਯੋਗੀ ਹਾਂ ਕਿ ਇਹਨਾਂ ਨੇ ਸਾਨੂੰ thank you ਹੈ ਕਿ ਇਹਨਾਂ ਨੇ ਸਹਿਯੋਗ ਦਿੰਦੇ ਰਹਿੰਦੇ ਆ, ਤਾਂ ਜਿੰਨਾ ਵੀ ਹੋ ਸਕਿਆ ਅਸੀਂ ਆਪਦੇ ਵੱਲੋਂ ਕਰਾਂਗੇ।
ਹਾਂਜੀ। ਜੀ ਜੀ। ਇੱਕ ਨਾ ਜੀ ਕਿਸੇ ਕਵੀ ਨੇ ਕਿਹਾ ਸੀ, ਕਹਿੰਦੇ ਨੇਕ ਇਰਾ ਨੇਕ ਇਰਾਦੇ ਸੱਚੀਆਂ ਰਾਵਾਂ ਮੰਜ਼ਿਲ ਵੱਲ ਲੈ ਜਾਂਦੀਆਂ ਨੇ। ਜਦੋਂ ਤੁਹਾਡੇ ਇਰਾਦੇ ਨੇਕ ਨੇ ਜੀ ਅਤੇ ਰਾਹ ਸੱਚੀ ਹੈ ਤਾਂ ਮੰਜ਼ਿਲ ਤਾਂ ਮਿਲਣੀ ਮਿਲਣੀ ਹੈ ਜੀ। ਅਤੇ ਇਹ ਤਾਂ ਤੁਸੀਂ ਕਰ ਹੀ ਮਤਲਬ ਕਿ ਮਾਤਾ ਰਾਣੀ ਦਾ ਨਾਂ ਲੈ ਕੇ ਕਰ ਰਹੇ ਹੋ। ਕਹਿੰਦੇ ਕੁਛ ਵੀ ਕੁਛ ਵੀ ਕਹਿੰਦੇ ਉਹਦੀ ਮਰਜ਼ੀ ਦੇ ਬਿਨਾਂ ਤਾਂ ਪੱਤਾ ਨਹੀਂ ਹਿਲਦਾ, ਅਤੇ ਇਹ ਤਾਂ ਤੁਸੀਂ ਜੋ ਮਰਜ਼ੀ ਉਹਦਾ ਨਾਂ ਲੈ ਕੇ ਕਰੋ ਤਾਂ ਉਹ ਸਭ ਕੁਛ ਮਤਲਬ ਕਿ ਪ੍ਰਵਾਨ ਹੈ। ਠੀਕ ਹੈ ਜੀ। ਅਤੇ ਇੱਕ ਤੁਸੀਂ ਭੰਡਾਰਾ ਜਦੋਂ ਦੱਸਿਆ ਜੀ, ਤਾਂ ਇੱਕ ਇਵੈਂਟ ਦੀ ਟਾਈਮਿੰਗ ਥੋੜ੍ਹੀ ਦੱਸੋ ਵੀ ਕਿੰਨੇ ਵਜੇ ਸ਼ੁਰੂ ਹੋਣਾ ਅਤੇ ਕਿੰਨੇ ਵਜੇ ਤੱਕ ਚੱਲੇਗਾ ਜੀ?
ਹਾਂ, ਇਵੈਂਟ ਦੇ ਵਿੱਚ ਹੀ ਸਭ ਤੋਂ ਪਹਿਲਾਂ ਪੰਜ ਵਜੇ ਆਪਣੀ ਮਹਾਮਾਈ ਦੀ ਜੋ ਵੀ ਉੱਥੇ ਜਾਗਰਣ ਦੀ ਰੀਤੀ ਰਿਵਾਜ ਦੇ ਨਾਲ mata di chowki ਦੀ ਪੂਜਾ ਸ਼ੁਰੂ ਕੀਤੀ ਜਾਊਗੀ, ਠੀਕ ਹੈ।
ਜੀ, ਪੰਜ ਵਜੇ, ਠੀਕ ਹੈ ਜੀ।
ਹਾਂਜੀ, ਤੇ ਉਹ ਸਾਡੇ ਪੰਡਿਤ ਜੀ ਆਉਣਗੇ, ਪੰਜ ਵਜੇ ਪੂਜਾ ਸ਼ੁਰੂ ਕਰਾਉਣਗੇ, ਪੂਰੇ ਰੀਤੀ ਰਿਵਾਜ ਦੇ ਨਾਲ ਪੂਜਾ ਸ਼ੁਰੂ ਹੋਊਗੀ।
ਜੀ ਜੀ
ਜਿਹੜੇ ਵੀ ਜਿਹਨੇ ਇੱਥੇ ਕੀ ਹੁੰਦਾ ਜੀ, ਆਪਾਂ ਵਿਦੇਸ਼ੀ ਧਰਤੀ 'ਤੇ ਆਏ ਹੋਏ ਹਾਂ, ਬਹੁਤ ਲੋਕਾਂ ਨੇ ਕਈ ਤਰ੍ਹਾਂ ਦੀ ਸੁੱਖ ਨਾਲ ਸੁੱਖੀ ਹੋਈ ਹੈ, ਜਾਗਰਣ ਹੈ ਜਾਂ ਕਿਵੇਂ ਵੀ ਹੈ ਕਰਵਾਉਣਾ ਹੁੰਦਾ ਵਾ, ਲੇਕਿਨ ਉਹ ਜਾ ਨਹੀਂ ਪਾਉਂਦੇ, ਠੀਕ ਹੈ, ਇੱਥੋਂ ਦੇ ਸਿਸਟਮ ਦੇ ਵਿੱਚ ਉਲਝੇ ਹੁੰਦੇ ਆ।
ਜੀ ਜੀ
ਤਾਂ ਇਸ ਲਈ ਅਸੀਂ ਕੀ ਰੱਖਿਆ ਹੋਇਆ ਜੀ, ਜਿਹੜੀ ਮਹਾਮਾਈ ਦੀ ਪਹਿਲਾਂ ਪੂਜਾ ਹੁੰਦੀ ਹੈ ਕਿ ਉਹਦੇ ਵਿੱਚ ਹਰ ਕੋਈ ਸਹਿਯੋਗ ਲੈ ਸਕਦਾ ਹੈ, ਕਿਉਂਕਿ ਮੇਨ ਹੁੰਦੀ ਹੈ ਜੀ ਜਦੋਂ ਗਣੇਸ਼ ਜੀ ਨੂੰ ਸ਼ੁਰੂ ਕੀਤਾ ਜਾਂਦਾ ਪੂਜਾ, ਗਣੇਸ਼ ਜੀ ਦੀ ਆਰਾਧਨਾ ਪੂਜਾ ਦੇ ਵਿੱਚ, ਸੋ ਜਿਨ੍ਹਾਂ ਨੇ ਨਹੀਂ ਵੀ ਇੰਡੀਆ ਜਾ ਸਕੇ ਜਾਂ ਡਿਲੇ ਹੈ ਜਾਂ ਕਿਵੇਂ ਵੀ ਹੈ, ਉਹਨਾਂ ਨੇ ਘਰੇ ਚੌਂਕੀ ਸੁੱਖੀ ਹੈ, ਉੱਥੇ ਮਹਾਮਾਈ ਦੀ ਸਰਬ ਸਾਂਝੀ ਅਸੀਂ ਸਾਰੇ ਉਹਨਾਂ ਨੂੰ ਪੂਜਾ 'ਤੇ ਇਨਵਾਈਟ ਕਰਦੇ ਹਾਂ ਕਿ ਤੁਸੀਂ ਆਪਦਾ ਉੱਥੇ ਆਓ, ਪਹਿਲਾਂ ਪੂਜਾ ਕਰੋ।
ਵੈਰੀ ਗੁੱਡ ਜੀ।
ਉਦੋਂ ਬਾਅਦ ਸਾਡੇ ਰੋਸ਼ਨ ਪ੍ਰਿੰਸ ਜੀ ਹੈ ਜਿਹੜਾ ਗੁਣਗਾਨ ਕਰਨਗੇ, ਪ੍ਰਭੂ ਇੱਛਾ ਤਿੱਕਰ ਜਿੰਨੇ ਵਜੇ ਤਿੱਕਰ ਵੀ ਚੱਲਿਆ ਉਹ ਹੋਊਗਾ, ਤੇ ਸਾਢੇ ਦਸ ਵਜੇ ਆਰਤੀ ਹੈ ਜਿਹੜੀ ਲਾਸਟ 'ਤੇ ਹੋਊ।
ਜੀ ਜੀ ਸਾਢੇ ਦਸ ਵਜੇ। ਤਾਂ ਬੇਸਿਕਲੀ ਆਪਾਂ ਕਹਿ ਸਕਦੇ ਹਾਂ ਜੀ, ਜਿਹੜੀ ਪ੍ਰੋਗਰਾਮ ਦੀ ਟਾਈਮਿੰਗ ਹੈ ਤੀਹ ਨਵੰਬਰ ਨੂੰ ਜੋ ਜਾਗਰਣ ਹੋਣ ਜਾ ਰਿਹਾ ਜੀ, ਉਹ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਚੱਲਣਾ ਹੈ। ਤਾਂ ਸਾਰੀ ਸੰਗਤ ਨੇ, ਸਾਰੇ ਮਾਤਾ ਦੇ ਭਗਤਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ। ਤਾਂ ਹੋਰ ਰਾਹੁਲ ਜੀ, ਤੁਸੀਂ ਸਾਡੇ ਦਰਸ਼ਕਾਂ ਨਾਲ ਕੀ ਜਾਣਕਾਰੀ ਸਾਂਝੀ ਕਰਨਾ ਚਾਹੋਗੇ ਸਪੈਸ਼ਲੀ ਇਸ ਇਵੈਂਟ ਲਈ, ਜਾਂ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਸਭ ਨੂੰ ਜੀ?
ਬਸ ਅਸੀਂ ਇਹੀ ਸੰਦੇਸ਼ ਦੇਣਾ ਚਾਹਾਂਗੇ ਜੀ, ਇਹ ਆਪਣਾ ਸਾਰਿਆਂ ਦਾ ਇੱਕ ਕਿਸੇ ਇੱਕ ਦਾ ਨਹੀਂਗਾ, ਮਲਟੀ ਕਲਚਰ ਕਮਿਊਨਿਟੀ ਦਾ ਸਾਂਝਾ ਇਵੈਂਟ ਹੈ, ਠੀਕ ਹੈ ਜੀ।
ਜੀ ਜੀ
ਉਸ ਪਰਮਾਤਮਾ ਦਾ ਨਾਮ ਲੈਣਾ ਮੈਂ ਤੇ ਆਪਾਂ ਉਹ ਰਲ ਮਿਲ ਕੇ ਇਸ ਇਵੈਂਟ ਦੇ ਵਿੱਚ ਸਹਿਯੋਗ ਕਰੀਏ, ਤਾਂ ਉੱਥੇ ਸ਼ਰਧਾ ਅਨੁਸਾਰ ਪਹੁੰਚੀਏ ਤਾਂ ਮਹਾਮਾਈ ਦਾ ਗੁਣਗਾਨ ਸੁਣੀਏ ਤੇ ਜਿੰਨਾ ਵੀ ਵੱਧ ਤੋਂ ਵੱਧ ਇਸ ਮੈਸੇਜ ਨੂੰ ਆਪਣਾ ਪਹੁੰਚਾਈਏ ਕਿ ਕੋਈ ਵੀ ਹੈ ਜਿਹੜੇ ਮਹਾਮਾਈ ਦੇ ਭਗਤ ਇੰਡੀਆ ਤੋਂ ਸੱਦ ਰਹੇ ਆ ਕਿ ਇਸ ਨੂੰ ਇਵੈਂਟ ਨੂੰ ਸਕਸੈਸ ਕੀਤਾ ਜਾਵੇ।
ਜੀ
ਵੈਸੇ ਤਾਂ ਮਹਾਮਾਈ ਦਾ ਕੋਈ ਵੀ ਜਿਹੜਾ ਫੰਕਸ਼ਨ ਹੈ ਜਾਂ ਮਹਾਮਾਈ ਦੇ ਜਾਗਰਣ ਦੀ ਚੌਂਕੀ ਹੈ, ਉਹ ਜਿੱਥੇ ਮਹਾਮਾਈ ਆਪ ਵਿਰਾਜਮਾਨ ਹੋ ਗਈ, ਉਹ ਤਾਂ ਵੈਸੇ ਹੀ ਸਕਸੈਸ ਹੈ, ਪਰ ਜਿੰਨੇ ਵੀ ਲੋਕ ਇੱਥੇ ਆਣਗੇ, ਮਹਾਮਾਈ ਦਾ ਗੁਣਗਾਨ ਕਰਨਗੇ, ਤਾਂ ਉਹਨਾਂ ਨੂੰ ਪਹੁੰਚਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਕਹਿੰਦੇ ਨਾ ਵੀ ਕੋਈ ਤਾਂ ਗੱਲ ਜ਼ਰੂਰ ਹੈ, ਮੇਲੇ ਐਵੇਂ ਲੱਗਦੇ ਨਹੀਂ, ਤੇ ਮਾਤਾ ਰਾਣੀ ਦੀ ਨੂਰਾਨੀ ਜੋਤ ਜਿੱਥੇ ਜਗਦੀ ਹੈ ਉੱਥੇ ਮੇਲੇ ਜ਼ਰੂਰ ਲੱਗਦੇ ਹੈ, ਤੇ ਕੋਈ ਤਾਂ ਗੱਲ ਜ਼ਰੂਰ ਹੈ ਵੀ ਮੇਲੇ ਐਵੇਂ ਲੱਗਦੇ ਨਹੀਂ।
ਇੱਕ ਛੋਟੀ ਜੀ ਤੁਹਾਨੂੰ ਸ਼ੇਅਰ ਕਰਦੇ ਹਾਂ ਜੀ, ਜਿੱਦਣ ਅਸੀਂ ਸਭ ਤੋਂ ਸੈਕਿੰਡ ਸਾਡੀ ਸੀਗੀ ਜਿਹਦੇ ਵਿੱਚ ਮਾਸਟਰ ਸਲੀਮ ਜੀ ਨੂੰ ਸੱਦਿਆ ਗਿਆ ਸੀ, ਤੇ ਅਸੀਂ ਐਂ ਹੀ ਬੈਠੇ ਸੀ ਤਿੰਨੇ, ਤੇ ਜਦੋਂ ਅਸੀਂ ਬੈਠ ਕੇ ਕਾਪੀ ਪੈਨ ਤੇ ਬਜਟ ਬਣਾਇਆ ਤੇ ਅਸੀਂ ਕਿਹਾ ਬਜਟ ਸਾਡਾ ਬਹੁਤ ਜ਼ਿਆਦਾ ਆ, ਤਾਂ ਓਵਰ ਹੋਇਆ, ਕਿਉਂਕਿ ਵੱਡਾ ਇਵੈਂਟ ਹੁੰਦੇ ਆ ਜੀ, ਸਾਰਾ ਕੁਝ ਸੱਦਣਾ, ਉਹਨਾਂ ਨੂੰ ਕਰਨਾ ਪੈਂਦਾ, ਸਾਰਾ ਕੁਝ ਕਰਨਾ ਪੈਂਦਾ।
ਜੀ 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 ਓਵਰ ਹੋ ਗਿਆ। ਹਾਂਜੀ, ਠੀਕ ਹੈ। ਆਫ ਕੋਰਸ ਜੀ, of course, of course, of course ਜੀ, ਆਫ ਕੋਰਸ ਨਾ, ਕਿਉਂਕਿ ਸਪੈਸ਼ਲੀ ਇੱਕ ਰਾਹੁਲ ਜੀ ਇਹ ਹੋ ਜਾਂਦਾ ਵੀ ਜਦੋਂ ਸਿੰਗਰ ਇੰਡੀਆ ਤੋਂ ਆ ਰਹੇ ਨੇ, ਉਹ ਇਕੱਲੇ ਨਹੀਂ, ਉਹਨਾਂ ਨਾਲ ਸਾਜੀ, ਉਹਨਾਂ ਦੇ ਵੀਜ਼ਾਸ ਦੇ ਖਰਚੇ, ਉਹਨਾਂ ਦੀ ਟਿਕਟਸ ਦੇ ਖਰਚੇ, ਉਹਨਾਂ ਦੇ ਰਹਿਣ ਦਾ ਖਰਚਾ, ਉਹ ਸਾਰੇ ਉਹਨਾਂ ਜੋ ਉਹਨਾਂ ਨੇ ਉਹ ਜੋ ਵੀ ਉਹਨਾਂ ਨੂੰ ਭੇਟਾ ਦੇਣੀ ਉਹ ਤਾਂ ਦੇਣੀ ਦੇਣੀ ਹੈ ਜੀ, ਪਲੱਸ ਜਿਹੜੇ ਉਹਨਾਂ ਦੇ ਜਿਹੜੇ ਅਕੋਮੋਡੇਟ ਕਰਨ ਦੇ ਖਰਚੇ ਹੈ ਨਾ, ਉਹ ਬਹੁਤ ਜ਼ਿਆਦਾ ਹੋ ਜਾਂਦੇ ਇੱਥੇ।
ਤੇ ਫਿਰ ਮੈਂ ਗੌਰਵ ਜੀ ਕੋਲ ਬੈਠਾ ਰਾਤੀ, ਅਸੀਂ ਸਲਾਹ ਸਲੂਹ ਕਰਕੇ ਫੋਨ ਤੇ ਮੈਂ ਸਲਾਹ ਬਣਾ ਲਈ, ਮੇਰੀ ਗੱਲ ਹੋ ਗਈ ਇੰਡੀਆ ਮੇਰੇ ਫਰੈਂਡ ਨਾਲ, ਠੀਕ ਹੈ।
ਜੀ
ਉਹ ਕਹਿੰਦੇ ਜੀ ਪ੍ਰੋਗਰਾਮ ਤੇ ਆ ਜਾਣਗੇ ਸਲੀਮ ਜੀ। ਸਾਡਾ ਜਦੋਂ ਡਨ ਹੋ ਗਿਆ, ਮੈਂ ਗੌਰਵ ਜੀ ਨੂੰ ਰਾਤੀ ਫੋਨ ਕੀਤਾ, ਮੈਂ ਗੌਰਵ ਜੀ ਬਜਟ ਤਾਂ ਬਣਾ ਲਿਆ, ਲੇਕਿਨ ਬਜਟ ਬਹੁਤ ਜ਼ਿਆਦਾ ਆ, ਤਾਂ ਆਪਾਂ ਬੰਦੇ ਕਿੰਨੇ ਆ?
ਜੀ ਜੀ ਜੀ
ਤਾਂ ਕਹਿੰਦੇ ਕੋਈ ਨਹੀਂ, ਸਾਰੀ ਸੰਗਤ ਹੀ ਐਡੀਲੇਡ ਦੀ ਆਪਣੀ ਆਪਣੇ ਨਾਲ ਹੀ ਆ, ਠੀਕ ਹੈ, ਤਾਂ ਸਾਰੇ ਹੀ ਆ।
ਕਿਆ ਬਾਤ ਹੈ, ਵੈਰੀ ਗੁੱਡ, ਵੈਰੀ ਗੁੱਡ।
ਤੇ ਉਦੋਂ ਬਾਅਦ ਅਸੀਂ ਮਹਾਮਾਈ ਨੂੰ ਧਿਆਇਆ, ਠੀਕ ਹੈ ਜੀ, ਉਹਦੇ ਅੱਗੇ ਹੱਥ ਜੋੜਿਆ ਕਿ ਅਸੀਂ ਤੇਰਾ ਗੁਣਗਾਨ ਦੇ ਲਈ ਸ਼ੁਰੂ ਹੋਏ ਹਾਂ ਤੇ ਤੂੰ ਸਾਨੂੰ ਸ਼ਕਤੀ ਦੇਣੀ ਹੈ, ਜੇ ਅਸੀਂ ਕਰ ਸਕਦੇ ਹਾਂ ਤਾਂ ਸਾਨੂੰ ਤੋਰ ਦੀ, ਜੇ ਅਸੀਂ ਨਹੀਂ ਕਰ ਸਕਦੇ ਤਾਂ ਜਿਵੇਂ ਵੀ ਹੈ ਤੁਸੀਂ ਉੱਥੇ ਰੱਖਣਾ।
ਜੈ ਜੈਕਾਰ, ਜੈ ਜੈਕਾਰ। ਜੇ ਤੇਰੀ ਮਰਜ਼ੀ। हाँ जी, हाँ जी। हमने अपने आप की सौंप दी आपको डोर, आगे मर्जी आपकी, ले जाओ जिस और। ਸਹੀ ਹੈ।
ਤਾਂ ਫਿਰ ਉਹਨੇ ਮਿਹਰਾਂ ਵਾਲੀ ਮਾਂ ਨੇ ਇਹੋ ਜਿਹੀ ਕਿਰਪਾ ਕੀਤੀ। ਹੁਣ ਵੀ ਅਸੀਂ ਕੋਈ ਵੀ ਸ਼ੁਰੂ ਕਰੀਦਾ, ਬਸ ਮਹਾਮਾਈ ਤੋਂ ਆਗਿਆ ਲਈਦੀ ਹੈ ਕਿ ਅਸੀਂ ਨਾ ਤਾਂ ਗਲਤ ਕਰ ਸਕੀਏ, ਠੀਕ ਹੈ, ਤੂੰ ਸਾਨੂੰ ਇੰਨੀ ਕੋਈ ਸ਼ਕਤੀ ਬਖਸ਼ੀ ਕਿ ਤੇਰੇ ਕਾਰਜ ਨੂੰ ਅਸੀਂ ਸੰਪੂਰਨ ਕਰ ਸਕੀਏ ਪੂਰਾ ਸ਼ਰਧਾ ਦੇ ਨਾਲ।
ਜੈ ਜੈਕਾਰ।
ਇੱਥੇ ਮੈਂ ਜੋਲੀ ਜੀ ਇੱਕ ਗੱਲ ਕਹਿਣੀ ਚਾਹੂੰਗਾ ਕਿ ਮੈਂ ਤੇ ਅਸੀਂ ਰਾਹੁਲ ਜੀ, ਸਚਿਨ ਜੀ ਪਿਛਲੇ ਵੀਹ ਪੱਚੀ ਸਾਲ ਤੋਂ ਇਕੱਠੇ ਹਾਂ ਜੀ।
ਜੀ ਜੀ ਜੀ
ਠੀਕ ਹੈ, ਅਸੀਂ ਇੱਕ ਇੱਕ ਪਰਿਵਾਰਕ ਇਵੈਂਟ ਕਰਵਾਉਂਦੇ ਸੀ ਇੰਡੀਆ 'ਚ।
ਜੀ
ਠੀਕ ਹੈ ਜੀ, ਅਸੀਂ ਕਦੇ ਸੋਚਿਆ ਹੀ ਨਹੀਂ ਸੀਗਾ ਕਿ ਅਸੀਂ ਇਸ ਲੈਵਲ ਤੱਕ ਆਵਾਂਗੇ।
ਜੀ
ਠੀਕ ਹੈ, ਜੋ ਦਿੱਤਾ ਮਹਾਮਾਈ ਨੇ ਦਿੱਤਾ। ਅਸੀਂ ਨਾ ਕਿ ਇਕੱਲਾ ਇੱਕ ਮਾਤਾ ਦੀ ਚੌਂਕੀ ਜਾਂ ਜਾਗਰਣ ਨੂੰ ਵੱਡਾ ਕੀਤਾ, ਸਾਡਾ ਪਰਿਵਾਰ ਵੀ ਵੱਡਾ ਹੋਇਆ।
ਬਿਲਕੁਲ ਜੀ,
ਠੀਕ ਹੈ ਜੀ, ਤੁਸੀਂ ਜੁੜੇ ਸਾਡੇ ਨਾਲ, ਗੌਰਵ ਜੀ ਜੁੜੇ, ਜਿੰਨੇ ਵੀ ਬੰਦੇ ਸਾਡੀ ਹੈਲਪ ਕਰਦੇ ਆ, ਇੱਕ ਜਾਣੀ ਕਿ ਕਈ ਕਮਿਊਨਿਟੀ ਸਾਡੀ ਉਸ ਇਵੈਂਟ 'ਤੇ ਹੈਲਪ ਕਰਦੀ ਆ, ਉਹ ਸਾਡਾ ਇਕੱਲੀ ਇਸੇ ਪ੍ਰੋਗਰਾਮ ਹੀ ਨਹੀਂ ਵੱਡਾ ਨਹੀਂ ਹੋਇਆ, ਜਿਵੇਂ ਕਿਹਾ ਕਿ ਇੱਕ ਪੂਰਾ ਪਰਿਵਾਰ ਹੀ ਵੱਧਦਾ ਫੁੱਲਦਾ ਗਿਆ ਸਾਡਾ।
ਅੱਜ ਸਾਡੇ ਨਾਲ ਪਤਾ ਨਹੀਂ ਕਿੰਨੇ ਹੀ ਲੋਕ ਸਾਡੇ ਨਾਲ ਅਟੈਚ ਆ, ਜਿਹੜੇ ਬਗੈਰ ਪੁੱਛੇ ਤੋਂ ਸਾਨੂੰ ਫੋ- ਖੁਦ ਫੋਨ ਕਰਕੇ ਆ ਰਿਹਾ ਕਿ ਅਸੀਂ ਕਿਸੇ ਹਿਸਾਬ ਨਾਲ ਤੁਹਾਡੀ ਹੈਲਪ ਕਰ ਸਕਦੇ ਹੋਈਏ। ਇਹ ਸਾਰੀ ਮਹਾਮਾਈ ਦੀ ਕਿਰਪਾ ਜੀ।
ਬਿਲਕੁਲ।
ਹਾਂਜੀ,
ਅੱਜ ਰੌਣਕਾਂ ਨੇ ਵਿਹੜੇ ਤੇਰੇ ਕਰਕੇ, ਅੱਜ ਲੱਡੂਆਂ ਦੇ ਪੇੜੇ ਤੇਰੇ ਕਰਕੇ। ਇਹ ਜਦੋਂ ਆਪਾਂ ਜਦੋਂ ਤੇਰਾ ਤੇਰਾ ਤੇਰਾ, ਜਿਵੇਂ ਬਾਬਾ ਨਾਨਕ ਜੀ ਨੇ ਵੀ ਫਲਸਫਾ ਦਿੱਤਾ ਸੀ ਕਿ ਤੇਰਾ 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 ਕਰੋਗੇ ਤਾਂ ਸਭ ਦਾਤਾ ਸੁਣਦਾ ਹੈ, ਦਾਤਾ ਮਿਹਰ ਕਰਦਾ ਹੈ, ਉਵੇਂ ਦਾਤੀ ਹੈ ਜੀ ਮਹਾਮਾਈ ਜਗਜਨੀ ਜਗਜਵਾਲਾ। ਜੇ ਤੁਸੀਂ ਉਹਦੀ ਮਤਲਬ ਕਿ ਉਹਦਾ ਨਾਮ ਲੈ ਕੇ ਕੁਛ ਸ਼ੁਰੂ ਕਰਦੇ ਹੋ ਤਾਂ ਉਹ ਤਾਂ ਸ- ਸੰਪੂਰਨ ਤਾਂ ਹੋਣਾ ਹੀ ਹੋਣਾ ਅਤੇ ਜੈ ਜੈਕਾਰ ਵੀ ਹੋਣੀ ਹੈ ਜੀ।
ਤੇ ਅਸੀਂ ਤਾਈਓ ਅਸੀਂ ਇਸ ਚੌਂਕੀ ਨੂੰ ਜਦੋਂ ਸਾਨੂੰ ਕੁਝ ਕਹਿੰਦੇ ਹੁੰਦੇ ਆ ਜੀ ਤੁਸੀਂ ਚੌਂਕੀ ਕਰਾ ਰਹੇ ਆ, ਤਾਂ ਅਸੀਂ ਇਸ ਦਿਨ ਨੂੰ ਨਾਮ ਦਿੱਤਾ ਜਾਂਦਾ ਜੀ ਮੇਲਾ ਮਈਆ ਦਾ।
ਕਿਆ ਬਾਤ ਹੈ, ਕਿਆ ਬਾਤ ਹੈ, ਬਿਲਕੁਲ ਜੀ।
ਠੀਕ ਹੈ ਕਿ ਮੇਲਾ ਮਈਆ ਦਾ। ਤੁਸੀਂ ਸਾਨੂੰ ਹੱਲੇ ਐਡੀਲੇਡ ਦੇ ਵਿੱਚ ਜਦੋਂ ਚੌਂਕੀ ਦੀ ਮਹਾਮਾਈ ਦੀ ਗੱਲ ਚੱਲਦੀ ਹੈ ਨਾ, ਤਾਂ ਉਹ ਕਹਿਣਗੇ ਜੀ ਮੇਲਾ ਮਈਆ ਦਾ ਕਦੋਂ ਆ ਰਿਹਾ?
ਜੀ ਜੀ ਕਿਆ ਬਾਤ ਹੈ ਜੀ, ਵੈਰੀ ਗੁੱਡ ਜੀ, ਵੈਰੀ ਗੁੱਡ, ਵੈਰੀ ਗੁੱਡ।
ਤਾਂ ਸੇਮ ਹੈ ਜੀ। ਸੋ ਇਸ ਲਈ ਫਿਰ ਅਗੇਨ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਜੀ, ਆਪਣੀ ਤੀਹ ਨਵੰਬਰ ਦਿਨ ਸ਼ਨੀਵਾਰ ਦਾ ਕਰੋਸ਼ਨ ਕਲੱਬ ਦੇ ਵਿੱਚ ਜਿਹੜਾ ਵੀ ਹੈ Brompton ਸਾਊਥ ਆਸਟ੍ਰੇਲੀਆ, ਤਾਂ ਪੰਜ ਵਜੇ ਆਪਣੀ ਮਹਾਮਾਈ ਦੀ ਜੋ ਜਾਗਰਣ ਦੀ ਪੂਜਾ ਅਰਚਨਾ ਸ਼ੁਰੂ ਹੋਊਗੀ ਤੇ ਸੱਤ ਵਜੇ ਜਾਗਰਣ ਸ਼ੁਰੂ ਹੋ ਜਾਊਗਾ, ਨਾਲ ਦੀ ਨਾਲ ਭੰਡਾਰਾ ਟੁੱਟ ਚੱਲੇਗਾ ਜੀ, ਤੇ ਉਦੋਂ ਬਾਅਦ ਸਾਢੇ ਦਸ ਵਜੇ ਆਰਤੀ ਹੋਊਗੀ ਜੀ।
ਜੀ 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 ਜੀ
ਜੀ
ਬਹੁਤ ਬਹੁਤ ਧੰਨਵਾਦ ਰਾਹੁਲ ਜੀ, ਬਹੁਤ ਬਹੁਤ ਧੰਨਵਾਦ ਜਤਿੰਦਰ ਜੀ, ਗੌਰਵ ਜੀ, ਤੁਹਾਡਾ ਪੇਂਡੂ ਆਸਟ੍ਰੇਲੀਆ ਦੇ ਸਟੂਡੀਓ 'ਚ ਆਉਣ ਦਾ ਜੀ, ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦਾ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਤੁਹਾਨੂੰ ਪੇਂਡੂ ਆਸਟ੍ਰੇਲੀਆ ਦੀ ਪੂਰੀ ਟੀਮ ਦੀ ਤਰਫੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਵਧਾਈਆਂ, ਤੇ ਤੁਹਾਡੇ ਪ੍ਰੋਗਰਾਮ ਲਈ ਅਸੀਂ ਤੁਹਾਡਾ ਬਹੁਤ ਬਹੁਤ ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਹਾਂ ਸਟੂਡੀਓ ਆਉਣ ਲਈ।
Thank you, thank you ਸਾਰਿਆਂ ਦਾ ਜੀ। ਅਸੀਂ ਬਹੁਤ ਬਹੁਤ Pendu Australia ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਮਹਾਮਾਈ ਦੇ ਜਾਗਰਣ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਸਾਨੂੰ ਸਹਿਯੋਗ ਦਿੱਤਾ ਜੀ।
Thank you so much. jai mata di.
Thank you ਜੀ,
ਧੰਨਵਾਦ ਜੀ ਬਹੁਤ ਬਹੁਤ। Thank you so much.
Thank you ਜੀ।
ਜੈ ਮਾਤਾ ਦੀ।
Jai mata di.